ਤੁਹਾਡੇ ਨਾਲ ਚਰਚ ਦੇ ਹੋਰ ਆਗੂ ਸ਼ਵਾਨ ਮੌਜੂਦ ਹਨ ਨਾਲ ਗੱਲਬਾਤ ਕਰ ਦੂ। ਮੇਰੇ ਵੱਲੋਂ ਸਭ ਨੂੰ ਪਿਆਰ ਭਰ ਇслаਮ ਦੇਸ਼-ਵਦੇਸ਼ ਵਿੱਚ ਵਸਦੇ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਪਿਆਰ ਭਰ ਇслаਮ ਮੈਂ ਨਗਰ ਖੁਸ਼ੀਪੁਰ ਤੋਂ ਮੇਜਰ ਮਸੀਹ ਸਭ ਨੂੰ ਪ੍ਰਭੂ ਯਿਸੂ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਸਭ ਦੇ ਲਈ ਕਾਮਨਾ ਕਰਦਾ ਹਾਂ ਕਿ ਖੁਦਾਵੰਦ ਸਭ ਦੇ ਲਈ ਵੱਡਾ ਦਿਨ ਔਰ ਨਵਾਂ ਸਾਲ ਮੁਬਾਰਕ ਲੈ ਕੇ ਆਵੇ ਸਭ ਖੁਸ਼ੀਆਂ ਖੇੜਿਆਂ ਵਿੱਚ ਵਸਣ ਔਰ ਪ੍ਰਭੂ ਯਿਸੂਮ ਸਿਦਾ ਜਨਮ ਦਿਹਾੜਾ ਬਲਕੇ ਪੰਜਾਬ ਨਹੀਂ ਇਹ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ ਪ੍ਰਭੂ ਯਿਸੂਮ ਸਿਦਾ ਜਨਮ ਦਿਹਾੜਾ ਬੜੀ ਸਰਧਾ ਪੂਰਵਕ ਦੇ ਨਾਲ ਸਾਡਾ ਇਹ ਨਗਰ ਰਲ ਮਿਲ ਕੇ ਸਾਰਿਆਂ ਧਰਮਾਂ ਦੇ ਲੋਕ ਸਾਰੀਆਂ ਜਾਤਾਂ ਦੇ ਲੋਕ ਸਭ ਰਾਲ ਮਿਲ ਕੇ ਇੱਕ ਤਰਫਾ ਹੋ ਕੇ ਪ੍ਰਭੂ ਯਸੂਸ ਨੂੰ ਸਦਾ ਜਨਮ ਦਿਹਾੜਾ ਮਨਾਉਂਦੇ ਹਨ ਔਰ ਮੈਂ ਫੇਰ ਦੁਬਾਰਾ ਆਪਣੇ ਇਲਾਕੇ ਨੂੰ ਵਸਦੀਆਂ ਸਾਰੀਆਂ ਕੌਮਾਂ ਨੂੰ ਆਪਣੇ ਵੱਲੋਂ ਪਿਆਰ ਭਰ ਇਸਲਾਮ ਆਖਦਾ ਹਾਂ ਕੋਈ ਹੋਰ ਆਗੂ ਸਵਾਨ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਜੀ ਕੀ ਆਪਣਾ ਨਾਮ ਜੀ ਮੇਰਾ ਨਾਮ ਡੈਨੀਅਲ ਆ ਮੈਂ ਸਮੂਹ ਸੰਗਤ ਜਿਹੜੀ ਮਸੀਹ ਨਾਲ ਪਿਆਰ ਕਰਨ ਵਾਲੇ ਲੋਕ ਨੇ ਔਰ ਜਿੱਥੇ-ਜਿੱਥੇ ਵੀ ਮਨੁੱਖ ਜਾਤੀ ਨਾਲ ਸੰਬੰਧ ਰੱਖਦੇ ਨੇ ਲੋਕ ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਔਰ ਨਵੇਂ ਸਾਲ ਦੀ ਵਧਾਈ ਦਿਨਾ ਔਰ ਕਾਮਨਾ ਕਰਦਾ ਕਿ ਸਾਰੀ ਦੁਨੀਆ ਦੇ ਵਿੱਚ ਇੱਕੋ ਇੱਕ ਯਿਸੂ ਨਾਮ ਹੀ ਦਿੱਤਾ ਗਿਆ ਜਿਹਦੇ ਤੋਂ ਮਨੁੱਖ ਜਾਤੀ ਦੀ ਮੁਕਤੀ ਆ ਕਿਉਂਕਿ ਜੋ ਯਿਸੂ ਮਸੀਹ ਕੋਈ ਅਜਿਆ ਗੁਰੂ ਨਹੀਂ ਆ ਕਿ ਕਿਸੇ ਧਰਮ ਦਾ ਆ ਕਿਸੇ ਜਾਤ ਦਾ ਆ ਜਾਂ ਕਿਸੇ ਫਿਰਕੇ ਦਾ ਵਾ ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਆ ਔਰ ਸਾਰੀ ਦੁਨੀਆ ਨੂੰ ਪਿਆਰ ਕਰਦਾ ਔਰ ਸਾਰੇ ਲੋਕ ਮੈਂ ਸਮਝਦਾ ਵੀ ਜਿੰਨਾ ਯਿਸੂ ਮਸੀਹ ਨੂੰ ਮੰਨਣਾ ਸੌਖਾ ਆ ਉਹਨਾਂ ਹੋਰ ਕਿਸੇ ਨੂੰ ਨਹੀਂ ਕਿਉਂਕਿ ਯਿਸੂ ਮਸੀਹ ਨੂੰ ਭਾਵੇਂ ਕੋ ਸਿੱਖ ਹੁੰਦੇ ਆ ਸਿੱਖ ਵੀ ਯਿਸੂ ਮਸੀਹ ਨੂੰ ਮੰਨਦੇ ਨੇ ਔਰ ਹਿੰਦੂ ਕਈ ਹਿੰਦੂ ਰਹਿੰਦੇ ਆ ਵੀ ਯਿਸੂ ਮਸੀਹ ਨੂੰ ਮੰਨਦੇ ਨੇ ਇਸ ਕਰਕੇ ਈਸਾਈ ਵੀ ਮੰਨਦੇ ਨੇ ਹੋਰ ਵੀ ਜਿੰਨੀਆਂ ਜਾਤਾਂ ਦੇ ਲੋਕ ਨੇ ਸਾਰੇ ਯਿਸੂ ਮਸੀਹ ਨੂੰ ਮੰਨਦੇ ਨੇ ਕਿਉਂਕਿ ਯਿਸੂ ਮਸੀਹ ਕੋਈ ਧਰਮ ਬਦਲਣ ਵਾਸਤੇ ਨਹੀਂ ਕੋਈ ਜਾਤ ਬਦਲਣ ਵਾਸਤੇ ਨਹੀਂ ਕੋਈ ਕਿਸੇ ਦੀ ਕਾਸਟ ਬਦਲਣ ਵਾਸਤੇ ਨਹੀਂ ਯਿਸੂ ਮਸੀਹ ਦਾ ਇੱਕ ਹੀ ਮਨੋਰਥ ਆ ਕਿ ਇਨਸਾਨ ਜਿਹੜਾ ਵਾ ਉਹ ਪਾਪਾ ਤੋਂ ਰਹਿਤ ਰਹੇ ਇਨਸਾਨ ਜਿਹੜਾ ਮਨੁੱਖ ਮਨੁੱਖ ਦੇ ਨਾਲ ਪਿਆਰ ਕਰੇ ਔਰ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਰਹੇ ਲੋਕ ਭਾਈਚਾਰਕ ਸਾਜ ਨੂੰ ਬਣਾ ਕੇ ਰੱਖਣਾ ਲੋਕ ਮੁਹੱਬਤ ਕਰਨ ਕਿਸੇ ਨਾਲ ਕੋਈ ਕਿਸੇ ਨਾਲ ਵੈਰ ਨਹੀਂ ਕਿਸੇ ਨਾਲ ਕੋਈ ਵਿਰੋਧ ਨਹੀਂ ਯਿਸੂ ਮਸੀਹ ਦੇ ਆਉਣ ਦਾ ਇੱਕ ਹੀ ਕਾਰਨ ਹੈ ਕਿ ਸਾਰੇ ਲੋਕ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੁਕਤੀ ਪਾਉਣ ਔਰ ਸਾਰੇ ਲੋਕ ਨਾਲ ਮਿਲ ਕੇ ਪਿਆਰ ਮੁਹੱਬਤ ਦੇ ਨਾਲ ਸ਼ਾਂਤੀ ਦੇ ਨਾਲ ਜੀਣ ਔਰ ਸਾਰੇ ਇੱਕ ਦੂਸਰੇ ਨਾਲ ਪਿਆਰ ਕਰਨ ਸੋ ਮੈਂ ਇਸ ਦਿਨ ਦੇ ਉੱਤੇ ਨਵੇਂ ਸਾਲ ਦੀਆਂ ਔਰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਸਮੁੱਚੇ ਜਗਤ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਧੰਨਵਾਦ ਸਤਿਗੁਰ ਜੀ ਮੈਂ ਤੁਹਾਡਾ ਆਪਣਾ ਲਾਪਰੇਸ਼ ਖੁਸ਼ੀਪੁਰ ਅੱਜ ਅਸੀਂ ਜਲਾ ਗਰਦਾਸਪੁਰ ਦੇ ਕਸਬਾ ਕਲਨੌਰ ਨਜ਼ੀਰਪਿੰਡ ਖੁਸ਼ੀਪੁਰ ਵਿੱਚ ਪਹੁੰਚੇ ਸੋ ਸਾਡੇ ਨਾਲ ਚਰਚ ਦੇ ਕੁਝ ਮੈਂਬਰਸ ਬਾਣ ਆਗੂ ਜਿਹੜੇ ਨੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਸਤਿਗੁਰ ਭਾਈ ਕੀ ਨਾਮ ਹੈ ਮੇਰਾ ਨਾਮ ਡੈਨੀਅਲ ਖੁਸ਼ੀਪੁਰ ਅੱਜ ਪਿੰਡ ਖੁਸ਼ੀਪੁਰ ਦੇ ਵਿੱਚ 크리스마ਸ ਦੇ ਇਤਿਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਵਿਸ਼ੇਸ਼ ਸੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹਰ ਸਾਲ ਦੀ ਤਰ੍ਹਾਂ 크리스마ਸ ਦਾ ਪ੍ਰੋਗਰਾਮ ਬੜੇ ਉਤਸ਼ਾਹ ਦੇ ਨਾਲ ਜਿਹੜਾ ਮਨਾਇਆ ਜਾਂਦਾ 크리스마ਸ ਦਾ ਪ੍ਰੋਗਰਾਮ ਕੱਲੇ ਦੇਸ਼ 'ਚ ਨਹੀਂ ਪੂਰੇ ਦੁਨੀਆ ਦੇ ਵਿੱਚ ਜਿਹੜਾ 25 ਦਸੰਬਰ ਨੂੰ ਮਨਾ ਰਹੇ ਆ ਅੱਜ 24 ਦਸੰਬਰ ਨੂੰ ਪਿੰਡ ਖੁਸ਼ੀਪੁਰ ਵਿੱਚ ਹਰ ਸਾਲ ਜਿਹੜਾ ਇੱਕ ਸੋਭਾ ਯਾਤਰਾ ਆਯੋਜਨ ਕੀਤਾ ਜਾਂਦਾ ਇਹ ਸੋਭਾ ਯਾਤਰਾ ਸਾਡੇ ਪਿੰਡ ਖੁਸ਼ੀਪੁਰ ਦੇ ਕੋਨੇ-ਕੋਨੇ ਤੱਕ ਜਾਂਦੀ ਆ ਔਰ ਇਸ ਵਿੱਚ ਹਰ ਧਰਮ ਦੇ ਲੋਕ ਜਿਹੜੇ ਸਾਂਭਲ ਹੁੰਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਯਾਤਪਾਰ ਦਾ ਵਿਕਤਰਾ ਨਹੀਂ ਆ ਹਰ ਘਰ ਦੇ ਵਿੱਚ ਲੰਗਰ ਤਿਆਰ ਕੀਤੇ ਜਾਂਦੇ ਨੇ ਸੰਗਤਾਂ ਦੇ ਲਈ ਔਰ ਇੱਕ ਦੂਜੇ ਨੂੰ ਵਧਾਈ ਸੰਦੇਸ਼ ਜਿਹੜਾ ਉਹ ਦਿੱਤਾ ਜਾਂਦਾ ਚਰਚ ਦੇ ਵਿੱਚੋਂ ਬਹੁਤ ਵਧੀਆ ਮੈਸੇਜ ਜਿਹੜਾ ਉਹ ਸਾਰੀ ਸੰਗਤ ਦੇ ਲਈ ਜਾਂਦਾ ਵਾ ਔਰ ਇਸ ਚਰਚ ਦੇ ਵਿੱਚ ਵੀ ਆ ਸ਼ਾਮ ਨੂੰ ਤੁਸੀਂ ਦੇਖ ਲਿਓ ਹਰ ਧਰਮ ਦੇ ਲੋਕ ਜਿਹੜਾ ਇੱਥੇ ਪ੍ਰੋਗਰਾਮ ਦੇਖਣ ਲਈ ਆਉਣਗੇ ਔਰ ਮੈਂ ਇਹੀ ਚਾਹੁੰਦਾ ਕਿ ਹਰ ਜਗ੍ਹਾ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ ਔਰ ਜਿੱਥੇ ਜਿੱਥੇ ਵਿਕਰੀਸਮਸ ਦਾ ਪ੍ਰੋਗਰਾਮ ਲੋਕ ਮਨਾ ਰਹੇ ਨੇ ਬੜੀ ਸਰਦਾ ਭਾਵਨਾ ਦੇ ਨਾਲ ਔਰ ਭਾਈਚਾਰਕ ਦੇ ਸਾਂਝ ਨਾਲ ਹੀ ਮਨਾਉਣਾ ਸੋ ਸਾਡੇ ਨਾਲ ਕੁਝ ਹੋਰ ਮੈਂਬਰ ਆਗੂ ਸਵਾਰ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਸ੍ਰੀ ਬਾਠਾ ਕੀ ਬਾਈ ਪਨਾ ਸੋ ਸਾਰੇ ਪੈਂਪਰਾਵਾਨੋ ਜੇ ਐਸਮਸੀ ਦੀ ਮੇਰਾ ਨਾਮ ਬੌਧੀ ਰਾਜੂ ਮੈਕਲੇ ਆ ਤੇ ਅੱਜ ਅਸੀਂ ਪ੍ਰਭ ਜਸਮਸੀ ਦੇ ਜਨਮ ਦਿਹਾੜੇ ਦੇ ਖੁਸ਼ੀ ਦੇ ਮੌਕੇ ਦੇ ਉੱਤੇ ਸੋਭਾ ਯਾਤਰਾ ਕੱਢਣ ਲਈ ਜਾ ਰਹੇ ਹਾਂ ਜਦੋਂ ਅਸੀਂ ਪ੍ਰਭੂ ਦੇ ਪਾਕ ਵੱਚਨ ਦੇ ਵਿੱਚ ਪੜਦੇ ਹਾਂ ਸੰਤ ਯੋਹਨਾ ਦੀ ਅੰਜੇਲ ਉਹਦਾ 3 ਬਾਬ ਉਹਦੀ 16 ਦੇ ਵਿੱਚ ਲਿਖਿਆ ਕਿਉਂਕਿ ਕੁਦਾ ਨੇ ਸੰਸਾਰ ਨਾਲ ਇੰਨਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਸੰਸਾਰ ਲਈ ਬਖਸ਼ ਦਿੱਤਾ ਤਾਂ ਜੋ ਕੋਈ ਉਸ ਉਤੇ ایمان ਲਿਆਵੇ ਨਾਸ਼ ਨਾ ਹੋਵੇ ਸਗੋਂ ਅਨੰਤ ਜੀਵਨ ਪਾਵੇ ਸ੍ਰਿਸ਼ਟੀਕਰਤਾ ਪਰਮੇਸ਼ਰ ਨੇ ਸੰਸਾਰ ਨੂੰ ਬਚਾਉਣ ਦੇ ਲਈ ਆਪਣੇ ਇਕਲੌਤੇ ਬੇਟੇ ਪਦਾਵੰਤੀ ਜੀ ਸੋ ਨੂੰ ਐਸਆਰ ਤੇ ਉਤੇ ਭੇਜਿਆ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਮੌਕੇ ਉਤੇ ਜਾਣੀ ਕਿ ਅੱਜ ਦਾ ਜੋ ਦਿਨ ਹੈ 크리스마ਸ ਡੇ ਇਹ ਪੂਰੇ ਸੰਸਾਰ ਦੇ ਲੋਕਾਂ ਵਿੱਚ ਹਰ ਧਰਮ ਦੇ ਵਿੱਚ ਹਰ ਜਾਤ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ ਜੋ 크리스마ਸ ਦਾ ਤਿਹਾਰ ਹੈ ਪਿਆਰ ਸ਼ਾਂਤੀ ਆਪਸੀ ਭਾਈਚਾਰਕ ਦਾ ਇੱਕ ਖਾਸ ਪ੍ਰਤੀਕ ਹੈ ਤੇ ਅਸੀਂ ਵੀ ਆਪਣੇ ਸੰਤ ਫ੍ਰਾਂਸਿਸ ਕੈਥੋਲਿਕ ਚਰਚ ਖੁਸ਼ੀਪੁਰ ਦੀ ਕਲੀਸਿਆ ਦੇ ਵੱਲੋਂ ਇਸ ਪਿੰਡ ਦੇ ਵਿੱਚ ਰਬੀ ਅਸੂਮ ਸੀ ਦੇ ਜਨਮ ਦਿਹਾੜੇ ਦਾ ਜੋ ਸੰਦੇਸ਼ ਹੈ ਉਹ ਲੈ ਕੇ ਜ਼ਾਰਿਹਾ ਤੇ ਇਹ ਜੋ ਖਾਸ ਰਬੀ ਅਸੂਮ ਦੇ ਜਨਮ ਦਿਹਾੜੇ ਦਾ ਸੰਦੇਸ਼ ਸ਼ਾਂਤੀ ਪਿਆਰ ਅਤੇ ਆਪਸੀ ਭਾਈਚਾਰੇ ਦਾ ਇੱਕ ਸੰਦੇਸ਼ ਹੈ ਇਹ ਸਿਰਫ ਇਸਾਈ ਲੋਕਾਂ ਦੇ ਵਾਤੇ ਨਹੀਂ ਬਲਕਿ ਪੂਰੇ ਸੰਸਾਰ ਦੇ ਵਾਤੇ ਇਹ ਜੋ ਸਾਡਾ ਖੁਸ਼ੀ ਦਾ ਜਿਹੜਾ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸੰਸਾਰ ਨਾਲ ਪਿਆਰ ਕੀਤਾ ਤੇ ਉਹ ਸਾਨੂੰ ਵੀ ਇਹੀ ਸਿਖਾਉਂਦਾ ਵਾ ਕਿ ਸਾਨੂੰ ਵੀ ਹਰ ਇੱਕ ਨੂੰ ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ ਵਾ ਤੇ ਇੱਕ ਦੂਜੇ ਦੇ ਨਾਲ ਮੇਲ ਮਲਾਪ ਦੇ ਵਿੱਚ ਰਹਿਣਾ ਚਾਹੀਦਾ ਸੋ ਅਸੀਂ ਆਪਣੀ ਇਸ ਪੂਰੀ ਕਲਿਸਿਆ ਦੇ ਵੱਲੋਂ ਸਾਡੇ ਮਾਨਯੋਗ ਫਾਦਰ ਪਰਵੇਸ਼ ਜੀ ਦੇ ਵੱਲੋਂ ਅਤੇ ਆਪਣੀ ਪੂਰੀ ਪੈਰਿਸ ਕੌਂਸਲ ਦੇ ਵੱਲੋਂ ਅੱਜ ਦੀ ਇਸ ਖੁਸ਼ੀ ਦੇ ਮੌਕੇ ਉਤੇ ਸਾਰੇ ਭੈਣ ਭਰਾਵਾਂ ਨੂੰ ਰਵੀ ਜਸਵੰਤ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਵੇਂ ਸਾਲ ਦੀਆਂ ਸਭ ਕਾਮਨਾਵਾਂ ਭੇਟ ਚੜਾਉਂਦੇ ਹਾਂ

مانه اودو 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 اود اُسنه ھاڻي نام تي مٽيڪا نام سان واڏاڻ اُکي ٻڌائي ڏيان توهان کي واپٽھ تي سنتي جي نالو واپٽھ تي ਉਹ ਆ ਨਹੀਂ ਆਣਾ। ਕੋਸ਼ਿਸ਼ ਕੀਤੀ ਨਾਲ ਉਹ ਤੋਂ ਮਿਲ ਕੇ ਆਇਆ ਤੇ ਫਿਰ ਉਹਨਾਂ ਨੂੰ ਆਪਣੀ ਵਰਗੇ ਬੜੀ ਬਸਤਾਂ। ਕਿਸੇ ਸੰਤ ਤੋਂ ਇਹ ਜੋਤੀਆ ਉਸ ਦਾ ਚੈਨ ਵੀ ਮਾਰ ਕੇ ਜਬਤ ਦੀ ਹਾਜ਼ਰੀ

तव्हांजे लोपान तयार दादा